ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਰੀਦਕੋਟ ਦੇ ਵਿੱਚ ਜੋ ਮਰਡਰ ਹੋਇਆ, ਰੁਪਿੰਦਰ ਕੌਰ ਨਾਮ ਦੀ ਲੜਕੀ ਨੇ ਗੁਰਵਿੰਦਰ ਸਿੰਘ ਆਪਣੇ ਪਤੀ ਦਾ ਕਤਲ ਕਰ ਦਿੱਤਾ ਤੇ ਤਿੰਨ ਚਾਰ ਦਿਨ ਪਹਿਲਾਂ ਕਤਲ ਹੋਇਆ ਤੇ ਅੱਜ ਉਹਨਾਂ ਦਾ ਸੰਸਕਾਰ ਹੋ ਗਿਆ। ਤੇ ਉਹਦੀ ਕਿਤੇ ਆਪਣੇ ਪ੍ਰੇਮੀ ਨਾਲ ਮਿਲ ਕੇ ਉਹਨੇ ਪਹਿਲਾਂ ਉੱਥੇ ਸੱਦਿਆ ਆਪਣੇ ਘਰ ਉਹਨੂੰ, ਕਿਉਂਕਿ ਉਹ ਜੋ ਕੁੜੀ ਰੁਪਿੰਦਰ ਕੌਰ ਆ, ਉਹਦੇ ਸੱਸ ਤੇ ਸਹੁਰਾ ਉਹ ਕੈਨੇਡਾ ਦੇ ਵਿੱਚ ਰਹਿ ਰਹੇ ਸੀ ਤੇ ਇੱਥੇ ਦੋਵੇਂ ਹੀ ਰਹਿ ਰਹੇ ਸੀ, ਗੁਰਵਿੰਦਰ ਸਿੰਘ ਤੇ ਉਹਦੀ ਵਾਈਫ ਰੁਪਿੰਦਰ ਕੌਰ। ਤੇ ਉਹ ਜਿਹੜੇ ਮੁੰਡੇ ਨਾਲ ਉਹਦੀ ਗੱਲਬਾਤ ਸੀ, ਉਹਨੂੰ ਉੱਥੇ ਬੁਲਾ ਕੇ, ਤੇ ਉਹਨਾਂ ਦੀ ਪਹਿਲਾਂ ਹੀ ਪਲਾਨਿੰਗ ਸੀ ਮਾਰਨ ਦੀ, ਤੇ ਉਹਨਾਂ ਨੂੰ ਉੱਥੇ ਬੁਲਾਇਆ, ਪਹਿਲਾਂ ਕੋਈ ਨਸ਼ੀਲੀ ਚੀਜ਼ ਦਿੱਤੀ, ਉਹਦੇ ਨਾਲ ਉਹ ਨਹੀਂ ਉਹਨੂੰ ਹੋਇਆ ਕੋਈ, ਕਿਉਂਕਿ ਤਗੜਾ ਬਹੁਤ ਸੀ, ਸਰੀਰ ਵਧੀਆ ਸੀ। ਤੇ ਫਿਰ ਉਹਨਾਂ ਨੇ ਇੱਕ ਬੰਦਾ ਹੋਰ ਵਿਸ਼ਵਜੀਤ ਸਿੰਘ ਨਾਂ ਦਾ, ਉਹਨੂੰ ਵੀ ਸੱਦ ਕੇ ਤੇ ਉਹਨਾਂ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ ਸਾਰਿਆਂ ਨੂੰ ਫੋਨ ਕਰਕੇ ਦੱਸਤਾ ਵੀ ਸਾਨੂੰ ਬੰਦੇ ਪੈ ਗਏ ਆ ਤੇ ਵਿਸ਼ਵਜੀਤ ਦੇ ਆਪਣੇ ਗੁਰਵਿੰਦਰ ਸਿੰਘ ਦੇ ਸੱਟਾਂ ਲੱਗ ਗਈਆਂ। ਇਹ ਨਹੀਂ ਦੱਸਿਆ ਕਿ ਉਹਦਾ ਮਰਡਰ ਹੋ ਗਿਆ। ਪਰ ਉੱਥੋਂ ਦੀ ਜੋ ਪੁਲਿਸ ਨੇ ਕੰਮ ਕੀਤਾ ਬਹੁਤ ਵਧੀਆ, ਬਹੁਤ ਪ੍ਰੋਫੈਸ਼ਨਲ ਤਰੀਕੇ ਨਾਲ ਉਹਨਾਂ ਨੇ ਕੇਸ ਨੂੰ ਹੈਂਡਲ ਕੀਤਾ ਤੇ ਉਹਨਾਂ ਉਹ ਸਾਰੀ ਗੱਲ ਸਾਹਮਣੇ ਰੱਖਤੀ ਹੈ ਵੀ ਕੀ ਕਹਾਣੀ ਤੇ ਕਿਉਂ ਉਹ ਵਿਚਾਰੇ ਦੀ ਡੈਥ ਹੋਈ। ਉਹ ਜਨਾਨੀ ਨੇ ਖੁਦ ਹੀ ਇਹ ਸਾਰਾ ਕੰਮ ਕਰਾਇਆ ਤੇ ਬਾਅਦ ਦੇ ਵਿੱਚ ਕਹਾਣੀ ਬਣਾਤੀ ਜੀ ਸਾਨੂੰ ਬੰਦੇ ਪੈ ਗਏ ਰਾਤ, ਤੇ ਸੋਨਾ ਤੇ ਇਦਾਂ ਦੀਆਂ ਕੀਮਤੀ ਸਮਾਨ ਜਿਹੜਾ ਸੀ ਉਹ ਪਹਿਲਾਂ ਹੀ ਸਾਈਡ ਤੇ ਕਰਾਤਾ, ਉਹੀ ਬੰਦਾ ਲੈ ਗਿਆ ਜਿਹਦੇ ਨਾਲ ਉਹਦੀ ਗੱਲਬਾਤ ਸੀ ਕੁੜੀ ਦੀ। ਵੀ ਇਦਾਂ ਹੀ ਲੱਗੇ ਕਿ ਇਹ ਵਾਕਈ ਇਹ ਚੋਰੀ ਦਾ ਮਸਲਾ ਹੈ ਜਾਂ ਇਹ ਰਾਤ ਬੰਦੇ ਜਿਹੜੇ ਪੈ ਗਏ ਉਹੀ ਮਸਲਾ, ਇਦਾਂ ਫੀਲ ਹੋਵੇ, ਇਦਾਂ ਦਾ ਸਾਰਾ ਸਿਸਟਮ ਬਣਾਤਾ ਉਹਨਾਂ ਨੇ। ਪਰ ਫਰੀਦਕੋਟ ਦੀ ਪੁਲਿਸ ਤੇ ਐਸਐਸਪੀ ਨੇ ਬਹੁਤ ਵਧੀਆ ਕੰਮ ਕੀਤਾ। ਉਹਨਾਂ ਨੇ ਸਾਰੀ ਕਹਾਣੀ ਖੋਲ੍ਹ ਕੇ ਤੇ ਸਾਰੇ ਬੰਦੇ ਵੀ ਗ੍ਰਿਫਤਾਰ ਕਰ ਲਏ ਹੈ ਤੇ ਅੱਜ ਗੁਰਵਿੰਦਰ ਸਿੰਘ ਦਾ ਸੰਸਕਾਰ ਹੋ ਗਿਆ। ਤੇ ਹੁਣ ਇਹ ਸਾਰੀ ਗੱਲ ਜੋ ਵੀ ਜਿਵੇਂ ਵੀ ਇਹ ਸਾਰਾ ਕੇਸ ਖੁੱਲਿਆ ਤੇ ਇਦਾਂ ਹੀ ਇਹ ਕੋਰਟ ਦੇ ਵਿੱਚ ਜਾਵੇ। ਮੈਂ ਪੁਲਿਸ ਦਾ ਧੰਨਵਾਦ ਕਰਦਾ ਤੇ ਫਾਈਲ ਤੇ ਇਦਾਂ ਦਾ ਸਾਰੀ ਇੱਕ ਇੱਕ ਚੀਜ਼ ਪੂਰੀ ਸਾਇੰਟੀਫਿਕ ਤਰੀਕੇ ਨਾਲ ਇਹਨੂੰ ਕਰਨ ਤਾਂ ਜੋ ਇਹਦੀ ਰਿਲੀਫ ਨਾ ਮਿਲ ਸਕੇ, ਇਹ ਕਿਤੇ ਕਿਸੇ ਵੀ ਤਰੀਕੇ ਬਰੀ ਨਾ ਹੋ ਸਕਣ, ਕਿਉਂਕਿ ਇਹ ਜਨਾਨੀ ਨੇ ਜਿਹੜਾ ਇਹ ਘਿਨਾਉਣਾ ਕੰਮ ਕੀਤਾ ਹੈ, ਇਹਨੂੰ ਇਸ ਚੀਜ਼ ਦੀ ਸਜ਼ਾ ਮਿਲਣੀ ਚਾਹੀਦੀ ਹੈ। ਵੈਸੇ ਤਾਂ ਜੇ ਫਾਂਸੀ ਹੋ ਸਕਦੀ ਤੇ ਫਾਂਸੀ ਹੋਵੇ, ਤੇ ਜੇ ਫਾਂਸੀ ਨਹੀਂ ਹੋ ਸਕਦੀ ਤੇ ਘੱਟੋ ਘੱਟ ਉਮਰ ਕੈਦ ਤਾਂ ਹੋਣੀ ਚਾਹੀਦੀ, ਤਾਂ ਜੋ ਇਹ ਅੱਗੇ ਤੋਂ ਇਦਾਂ ਦੀ ਕੋਈ ਜਨਾਨੀ ਘਿਨਾਉਣਾ ਕੰਮ ਨਾ ਕਰ ਸਕੇ। ਤੇ ਮੈਂ ਇਦਾਂ ਦੀਆਂ ਜਿਹੜੀਆਂ ਜਨਾਨੀਆਂ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਜੇ ਤੁਹਾਡੀ ਨਹੀਂ ਨਾ ਬਣਦੀ ਕਿਸੇ ਨਾਲ ਤੇ ਪਾਸੇ ਹੋ ਜਾਓ ਉਹਨੂੰ ਛੱਡ ਕੇ। ਕਿਸੇ ਦੇ ਅੱਜ ਕੱਲ੍ਹ ਇੱਕ ਇੱਕ ਦੋ ਦੋ ਬੱਚੇ ਆ।